ਉਹ ਕੁਚੱਜੀ ਕੁਲੱਖਣੀ ਪਰ ਹਰ ਛੋਡੀ ਭਤਾਰ। ਭਤਾਰ ਕਹਿੰਦੇ ਪਤੀ ਨੂੰ। ਜਿਹੜੇ ਵਾਹਿਗੁਰੂ ਖਸਮ ਨੂੰ ਭੁੱਲ ਗਈਆਂ, ਉਹ ਜੀਵ ਆਤਮਾ ਕੁਚੱਜੀ ਨੇ। ਕੁਚੱਜੀ ਨੂੰ ਮਹਾਰਾਜ ਜੀ ਕਹਿੰਦੇ ਮਿੱਟੀ ਮੰਦਰ ਸੰਦੜੇ ਪੱਥਰ ਕੀਤੇ ਰਾਸ ਜੀਓ। ਰੱਬ ਨੇ ਸੋਹਣੇ ਘਰ ਦਿੱਤੇ, ਰੱਬ ਨੇ ਸੋਹਣੇ ਬਸਤਰ ਪਹਿਨਣ ਨੂੰ, ਸੋਹਣੇ ਭੋਜਨ, ਰਿਸ਼ਤੇਦਾਰੀਆਂ, ਪਰਿਵਾਰ, ਸਾਕ ਸੰਬੰਧੀ ਤੇ ਲక్ష్ਮੀ ਮਾਇਆ ਦਾ ਵੀ ਤੋਟਾ ਨਹੀਂ ਛੱਡਿਆ। ਪਰ ਹੋਇਆ ਕੀ, ਜਿਹੜੇ ਪੱਥਰ, ਮਿੱਟੀ, ਸੰਦੜੇ, ਇਹ ਘਰ ਪਰਿਵਾਰ, ਇਹਦੇ ਨਾਲ ਹੀ ਮੈਂ ਮੋਹ ਲਾ ਕੇ ਬਹਿ ਗਈ, ਇਹੀ ਮੈਨੂੰ ਚੰਗੇ ਲੱਗਣ ਲੱਗ ਗਏ, ਇਹਦਾ ਮੋਹ ਹੀ ਮੈਨੂੰ ਲੈ ਬੈਠਾ। ਸੇ ਵਸਤੂ ਸ਼ਹਿ ਦਿੱਤੀਆਂ ਮੈਂ ਇਨਸਿਓ ਲਾਇਆ ਚਿੱਤ ਜੀਓ। ਵਾਹਿਗੁਰੂ ਨੇ ਦਿੱਤੀਆਂ ਸੀ ਇਹ ਚੀਜ਼ਾਂ ਕਿ ਬਈ ਸਮਾਂ ਬਤੀਤ ਕਰਨਾ ਹੈ, ਇਹ ਸਰਾਂ ਦਿੱਤੀ ਹੈ, ਸੰਸਾਰ ਧਰਮਸ਼ਾਲਾ ਹੈ, ਧਰਮ ਕਮਾਉਣਾ ਹੈ। ਧਰਮ ਤੇ ਕੀ ਕਮਾਉਣਾ ਸੀ, ਮੈਂ ਧਰਮ ਹੀ ਭੁੱਲ ਬੈਠੀ, ਮੈਂ ਖਸਮ ਹੀ ਭੁੱਲ ਬੈਠੀ, ਮੈਂ ਕੰਤ ਨੂੰ ਵਿਸਾਰ ਦਿੱਤਾ। ਉਸ ਅਵਸਥਾ 'ਚ ਉਹ ਕੁਚੱਜੀ, ਕੁਚੱਜੀ ਦਾ ਮਤਲਬ ਹੁੰਦਾ ਹੈ ਬਾਹਰੋਂ ਬੜੀ ਸੋਹਣੀ ਹੋਏ ਪਰ ਅੰਦਰ ਚੱਜ ਹੀ ਨਾ ਹੋਏ, ਨਾ ਬੋਲਣ ਦਾ ਚੱਜ, ਨਾ ਗੁਰੂ ਅੱਗੇ ਸਤਿਕਾਰ ਰੂਪੀ ਝੁਕਣ ਦਾ ਚੱਜ, ਨਾ ਗੁਰੂ ਦਾ ਹੁਕਮ ਮੰਨਣ ਦਾ ਚੱਜ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਜੇ ਤੂੰ ਪ੍ਰੀਤ ਇਹਨਾਂ ਇਮਾਰਤਾਂ, ਇਹਨਾਂ ਦੌਲਤਾਂ ਨਾਲ ਲਗਾਈਆਂ ਨੇ ਨਾ, ਤੇ ਤੂੰ ਕਹਿੰਦੀ ਆ ਵੀ ਮੈਂ ਝੁਕ ਨਹੀਂ ਸਕਦੀ ਗੁਰੂ ਦੇ ਹੁਕਮ ਅੱਗੇ, ਕਿਉਂ ਜੀ? ਆਕੜ ਬੜੀ ਹੈ ਜੀ, ਤਨ ਹਜੇ ਬਲਵਾਨ ਹੈ, ਤਾਕਤ ਹੈ, ਤਨ ਦੇ ਵਿੱਚ ਕਾਮ ਚੰਮ ਦਾ ਜ਼ੋਰ ਹੈ। ਮਹਾਰਾਜ ਕਹਿੰਦੇ ਤੂੰ ਪਰਵਾਹ ਨਾ ਕਰ, ਇਹ ਜਿਹੜੀਆਂ ਇੱਟਾਂ ਗਾਰੇ ਚੂਨੇ ਦੀਆਂ ਬਣੀਆਂ ਇਮਾਰਤਾਂ ਜਿਹੜੀਆਂ ਆਕੜ ਕੇ ਖੜੀਆਂ ਮਜ਼ਬੂਤ, ਇਹ ਵੀ ਢਹਿੰਦੀਆਂ ਨੇ, ਇਹ ਵੀ ਵੀਰਾਨ ਹੋ ਜਾਂਦੀਆਂ ਨੇ, ਇਹ ਵੀ ਜਰਜਰ ਹੋ ਜਾਂਦੀਆਂ ਨੇ। ਤੂੰ ਮਿੱਟੀ ਰੂਪੀ ਸਰੀਰ ਦਾ ਕੀ ਮਾਣ ਕਰਦੀ ਹੈ? ਮਹੱਲਾ ਪਹਿਲਾ ਸ਼ਲੋਕ ਵਾਰਾਂ ਤੇ ਵਧੀਕ। ਉਹ ਤੰਗੀ ਪੈ ਓਹਰੀ ਗਹਿਰੀ ਗੰਭੀਰੀ, ਸਸੁੜ ਸੂਈਆ ਕਿਵ ਕਰੀ। ਤੇ ਅੱਗੋਂ ਜਵਾਬ ਦਿੰਦੀ ਨਿਵਣ ਨਾ ਜਾਏ ਥਣੀ। ਸਰੀਰ ਦਾ ਬਲ ਨਹੀਂ ਝੁਕਣ ਦਿੰਦਾ, ਮੱਤ ਨਹੀਂ ਝੁਕਣ ਦਿੰਦੀ। ਮਹਾਰਾਜ ਕਹਿੰਦੇ ਗੱਚ ਜੇ ਲੱਗਾ ਗਿੜਵੜੀ, ਸਖੀਏ ਧੌਲ ਹਰੀ, ਸੇ ਪੇ ਟੈਂਦੇ ਡਿਠ ਮੈਂ ਮੁੰਦ ਨਾ ਗਰਭ ਥਣੀ। ਆਪਣੇ ਸਰੀਰ ਬਲ ਦਾ, ਆਪਣੇ ਜੋਬਨ ਦੇ ਅਹੰਕਾਰ ਦਾ ਮਾਣ ਨਾ ਕਰ। ਜੇ ਕੱਲਾ ਜੋਬਨ ਦਾ ਅਹੰਕਾਰ ਹੈ, ਗੁਰੂ ਦੇ ਦਰ ਤੇ ਕੁਚੱਜੀ ਗਿਣਿਆ ਗਿਆ ਜੀ। ਉਹ ਕੁਚੱਜੀ ਅੱਗੇ ਕਿਹਾ ਕੁਲੱਖਣੀ, ਕੁੱਲ ਨੂੰ ਲੱਛਣ, ਮਾੜੇ ਲੱਛਣ ਲਾਉਣ ਵਾਲੀ, ਕੁੱਲ ਨੂੰ ਦਾਗ ਲਾਉਣ ਵਾਲੀ ਹੈ ਉਹ ਕੁਲੱਖਣੀ ਉਹਨੂੰ ਕਿਹਾ। ਪਰ ਹਰ ਛੋਡੀ ਭਤਾਰ, ਵਾਹਿਗੁਰੂ ਨੂੰ ਛੱਡ ਦਿੱਤਾ। ਊਣੀ ਨਾਹੀ ਝੂਣੀ ਨਾਹੀ ਨਾਹੀ ਕਿਸੇ ਵਿਹੂਣੀ, ਫਿਰ ਛੈਰ ਛਬੀਲਾ ਛੱਡ ਗਵਾਇਓ ਦੁਰਮਤ ਕਰਮ ਵਿਹੂਣੀ। ਮਾੜੇ ਕਰਮਾਂ ਕਰਕੇ, ਮਾੜੇ ਭਾਗਾਂ ਕਰਕੇ ਖਸਮ ਤੋਂ ਟੁੱਟ ਗਈ। ਭੈ ਪਿਆ ਮਲ ਕਟੀਐ ਨਿਰਮਲ ਹੋਵੈ ਸਰੀਰ। ਜੇ ਗੁਰੂ ਦਾ ਭੈ ਡੱਡਾ ਡਰ ਉਪਜੈ ਡਰ ਜਾਏ। ਬੜੀ ਕਮਾਲ ਦੀ ਗੱਲ ਹੈ ਜੀ, ਵੀ ਡਰ ਪੈਦਾ ਹੁੰਦਾ ਤੇ ਡਰ ਚਲਾ ਜਾਂਦਾ, ਇਹ ਤੇ ਹੋ ਹੀ ਨਹੀਂ ਸਕਦਾ।
ਡਰ ਪੈਦਾ ਹੋ ਰਿਹਾ ਤੇ ਡਰ ਜਾ ਰਿਹਾ, ਇਹ ਕਿਹੜੀ ਗੱਲ ਹੋ ਗਈ? ਕਬੀਰ ਸਾਹਿਬ ਕਹਿੰਦੇ ਜੀ ਡਰ ਉਪਜੈ, ਜੇ ਖਸਮ ਦਾ ਡਰ ਉਪਜੈ ਦੁਨੀਆ ਦਾ ਡਰ ਚਲਾ ਜਾਂਦਾ। ਜੇ ਵਾਹਿਗੁਰੂ ਦਾ ਭਉ ਨਿਰਮਲ ਹਿਰਦੇ 'ਚ ਵਸ ਗਿਆ, ਦੁਨੀਆ ਦਾ ਛੱਡੋ ਮੌਤ ਦਾ ਵੀ ਭੈ ਉਹਨੂੰ ਸਤਾ ਨਹੀਂ ਸਕਦਾ। ਡੱਡਾ ਡਰ ਉਪਜੈ ਡਰ ਜਾਏ, ਤਾਂ ਡਰ ਮਹਿ ਡਰ ਰਿਹਾ ਸਮਾਏ। ਜੇ ਨਿਰਮਲ ਡਰ ਪੈਦਾ ਹੋ ਪੈਦਾ ਹੋਏਗਾ, ਦੁਨੀਆ ਦੇ ਸਾਰੇ ਡਰ ਉਹਦੇ ਵਿੱਚ ਹੀ ਸਮਾ ਜਾਣਗੇ। ਮਹਾਰਾਜ ਕਹਿੰਦੇ ਵਾਹਿਗੁਰੂ ਦਾ ਭੈ ਮਨ ਵਿੱਚ ਰੱਖ, ਆਪਣੇ ਖਸਮ ਦਾ ਭਉ ਮਨ ਵਿੱਚ ਰੱਖ। ਅਸਲ 'ਚ ਉਹੀ ਸੁਹਾਗਵੰਤੀ ਹੈ। ਭੈ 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 ਦੇ ਵਿੱਚ ਆਪਣੇ ਮਨ ਨੂੰ ਟਿਕਾ ਲਿਆ, ਭੈ ਪਿਆ ਮਲ ਕਟੀਐ, ਮਨ ਦੀ ਮੈਲ ਦੂਰ ਹੋ ਗਈ, ਨਿਰਮਲ ਹੋਵੈ ਸਰੀਰ। ਇੱਥੇ ਸਰੀਰ ਦਾ ਭਾਵ ਇਹ ਪੰਜ ਭੂਤਕ ਸਰੀਰ ਨਹੀਂ ਹੈ ਜੀ, ਇੱਥੇ ਸਰੀਰ ਦਾ ਭਾਵ ਹੈ ਜੀਵਨ ਦੀ ਰੋਹ ਰੀਤ, ਕਿ ਸਰੀਰ ਜਿਸ ਜੀਵਨ ਦੇ ਰੋਹ ਰੀਤ ਵਿੱਚ ਵਿਚਰਦਾ ਸੀ, ਪਹਿਲਾਂ ਸਾਰੀ ਰਾਤ ਵਿਕਾਰਾਂ 'ਚ ਬਤੀਤ ਹੁੰਦੀ ਸੀ, ਹੁਣ ਜੀਵਨ ਬਦਲ ਗਿਆ, ਹੁਣ ਅੰਮ੍ਰਿਤ ਵੇਲੇ ਦੀ ਉਡੀਕ ਹੁੰਦੀ ਹੈ ਕਿ ਸੱਚੇ ਪਾਤਸ਼ਾਹ ਰਹਿਮਤ ਕਰ, ਚੜੀ ਚੌਕੀ ਪਉ ਫੁੱਟੀ ਵਗਣ ਬਹੁਤ ਤਰੰਗ, ਤੂੰ ਰਹਿਮਤ ਕਰ ਝਾਲਾਂਗੇ ਉਠ ਨਾਮ ਜਪ ਨਿਸਬਾਸਰ ਆਰਾਧ, ਤੂੰ ਰਹਿਮਤ ਕਰ ਨਾਉ ਪ੍ਰਭਾਤੈ ਸ਼ਬਦ ਧਿਆਈਐ ਛੋਡੋ ਦੁਨੀ ਪ੍ਰੀਤਾ। ਸਤਿਗੁਰੂ ਜੀ ਰਹਿਮਤ ਕਰਦੇ ਹੈ ਕਿ ਉਹਨਾਂ ਦੇ ਦਾਸਾਂ ਦੇ ਦਾਸ ਅਸੀਂ ਹੋਣੇ ਚਾਹੁੰਦੇ ਹਾਂ, ਤੇ ਉਹ ਜਿੱਤ ਗਏ ਨੇ ਤੇ ਸਾਰਾ ਜਗ ਹਾਰ ਗਿਆ। ਕਿ ਇਸ ਰਹਿਮਤ ਨੂੰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ। ਭੈ ਭਇਆ ਮਲ ਕਟੀਐ ਨਿਰਮਲ ਹੋਵੈ ਸਰੀਰ, ਅੰਤਰ ਪ੍ਰਗਾਸ ਮਤ ਊਤਮ ਹੋਵੈ। ਉਹਨਾਂ ਦੀ ਮਤ ਊਤਮ ਹੁੰਦੀ ਹੈ, ਗਿਆਨ ਦਾ ਪ੍ਰਗਾਸ਼ ਹੁੰਦਾ ਹੈ। ਹਰ ਜਪ ਗੁਣੀ ਗਹੀਰ, ਉਹ ਵਾਹਿਗੁਰੂ ਦਾ ਸਿਮਰਨ ਕਰਕੇ ਗਹਿਰ ਗੰਭੀਰ ਹੋ ਜਾਂਦੇ ਹੈ। ਦੁੱਖ ਦੀ ਗੱਲ ਉਹਨਾਂ ਨੂੰ ਸਤਾ ਨਹੀਂ ਸਕਦੀ, ਸੁੱਖ ਦੀ ਚਕਾਚੌਂਧ ਉਹਨਾਂ ਨੂੰ ਭਰਮਾ ਨਹੀਂ ਸਕਦੀ। ਅੰਦਰ ਇੰਨੀ ਡੂੰਘਿਆਈ, ਇੰਨੀ ਗੰਭੀਰਤਾ ਆ ਜਾਂਦੀ ਹੈ। ਦੁਨੀਆ ਦੇ ਲੋਕ ਰੰਗ ਦੇ ਵਿੱਚ ਹੱਸਦੇ ਨੇ ਕੁਸੰਬ ਦੇ, ਪਰ ਭਗਤੀ ਕਰਨ ਵਾਲਾ ਮਜੀਠ ਦੇ ਰੰਗ ਹੱਸੈ ਰੰਗ ਰੋਵੈ, ਚੁੱਪ ਭੀ ਕਰ ਜਾਹੇ ਪਰਵਾਹ ਨਾਹੀ ਕਿਸੈ ਕੇਰੀ ਬਾਜ ਸੱਚੇ ਨਾਹ। ਉਹਨਾਂ ਦੀ ਮਤ ਗੰਭੀਰ ਹੁੰਦੀ ਹੈ ਜੀ।